ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ ਜਿਸ ਦਾ ਸਿਰਲੇਖ ਹੈ ਕੰਧਾਰੀ ਅਨਾਰ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਦੁਨੀਆ ਦੇ ਮਸ਼ਹੂਰ ਬਿਰਛ ਕੰਧਾਰ ਦੇ, ਆਪਣਾ ਦਿਲ ਖੋਲ ਕੇ ਮੈਨੂੰ ਵਿਖਾਲ ਦੇ, ਜਿਸ ਵਿੱਚ ਭਰਿਆ ਰੱਬ ਨੇ ਆਪਣਾ ਆਪ ਹੈ, ਸ਼ਾਂਤੀ ਹੈ ਕਮਾਲ ਤੇ ਵੱਡ ਪ੍ਰਤਾਪ ਹੈ। ਮਿੱਠੇ ਫਲ ਤੂੰ ਦੇਵੇਂ ਸਾਰੇ ਜੱਗ ਨੂੰ, ਮੁੱਲ ਨਾ ਮੰਗੇ ਕੁਝ ਵੰਡੇ ਦਾਤ ਤੂੰ। ਪਿਆਰੇ ਮੈਂ ਉਹ ਨਹੀਂ ਜੋ ਤੈਨੂੰ ਜਾਪਦਾ, ਮੈਂ ਹਾਂ ਬੰਦੀਵਾਨ ਇਸ ਪੁਰਾਤਨ ਧਰਤ ਦਾ। ਛਿੱਲੜ ਮੇਰਾ ਭੂਰਾ, ਤਣਾ ਠੰਡ ਮਾਰਿਆ, ਮੈਂ ਤਾਂ ਬਸ ਇੱਕ ਰੁੱਖ ਹਾਂ ਅਨਾਰ ਦਾ। ਮੇਰੀ ਸਖੀ ਬਸੰਤ ਤੂੰ ਛੇਤੀ ਨਾਲ ਆ, ਵੇਖੋ ਬ੍ਰਿਛ ਅਨਾਰ ਗਿਆ ਫੁੱਲਾਂ ਲੱਦਿਆ। ਵੇਖੋ ਆ ਕੇ ਖਿੜੀ ਰੁੱਤ ਬਹਾਰ ਨੂੰ, ਸਮਾਂ ਪਾ ਜਦ ਪੱਤਰ ਪੀਲੇ ਹੋਂਦੇ, ਤਾਂ ਇਸ ਕੰਧਾਰੀ ਰੁੱਖ ਤੇ ਫਲ ਲੱਗਦੇ। ਮਿੱਠਾ ਸੋਹਣਾ ਫਲ ਅਨਾਰ ਕੰਧਾਰ ਦਾ। ਹੇ ਅਨਾਰ ਕੰਧਾਰੀ, ਫਲ ਤੇਰਾ ਇੱਕ ਨਜ਼ਮ ਹੈ, ਹੈ ਪਿਆਰਾ ਗੀਤ ਮਧੁਰ ਸੰਗੀਤ ਦਾ, ਜਿਸ ਵਿੱਚ ਭਰਿਆ ਪਿਆ ਹੈ ਖੂਨ ਤੇਰੇ ਜਿਗਰ ਦਾ। ਪੀਲੇ ਭੂਰੇ ਛਿੱਲੜ ਤੇਰੇ ਫਲ ਦੇ, ਅੰਦਰ ਮੋਤੀ ਲਾਲ ਝਿਲਮਿਲ ਕਰ ਰਹੇ। ਤੇਰੇ ਦਿਲ ਦੇ ਅੰਦਰ ਹੈ ਜੀਵਨ ਦਾ ਰਾਗ, ਤੇਰੇ ਅੰਦਰ ਵਸ ਰਿਹਾ ਹੈ ਆਪ ਕਰਤਾਰ, ਜਿਸ ਦੇ ਮੋਤੀ ਗੀਤ ਚਮਕਣ ਵਿੱਚ ਆਕਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।